ਬਰਨਾਲਾ ਜ਼ਿਲ੍ਹੇ ਦੇ ਪਿੰਡ ਜਗਤੀਪੁਰਾ 'ਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਪਰਾਲੀ ਸਾੜਨ ਵਾਲੇ ਕਿਸਾਨਾਂ ਵਿਰੁੱਧ ਕਾਰਵਾਈ ਕਰਨ ਪਹੁੰਚੇ ਅਧਿਕਾਰੀਆਂ ਦਾ ਕਿਸਾਨ ਸੰਗਠਨਾਂ ਨੇ ਘਟਨਾ ਸਥਲ ਤੇ DSP, ਪੁਲਿਸ ਬਲ, ਪ੍ਰਸ਼ਾਸਨਿਕ ਅਧਿਕਾਰੀ ਤੇ ਅੱਗ ਬੁਝਾਉਣ ਵਾਲੀਆਂ ਗੱਡੀਆਂ ਵੀ ਮੌਜੂਦ ਰਹੀਆਂ। ਮਿਲੀ ਜਾਣਕਾਰੀ ਅਨੁਸਾਰ ਜਗਜੀਤਪੁਰਾ ਪਿੰਡ ਦਾ ਇੱਕ ਕਿਸਾਨ ਆਪਣੀ ਧਾਨ ਦੀ ਪਰਾਲੀ ਨੂੰ ਅੱਗ ਲਾ ਬੈਠਾ। ਇਸ ਦੀ ਸੂਚਨਾ ਮਿਲਦੇ ਹੀ ਪ੍ਰਸ਼ਾਸਨਿਕ ਟੀਮ ਕਾਰਵਾਈ ਲਈ ਮੌਕੇ ਤੇ ਪਹੁੰਚੀ, ਪਰ ਜਿਵੇਂ ਹੀ ਇਹ ਖਬਰ ਕਿਸਾਨ ਸੰਗਠਨਾਂ ਤੱਕ ਪਹੁੰਚੀ ਤਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਅਤੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਵਰਕਰ ਵੱਡੀ ਗਿਣਤੀ 'ਚ ਮੌਕੇ ਤੇ ਇਕੱਠੇ ਹੋ ਗਏ ਅਤੇ ਅਧਿਕਾਰੀਆਂ ਦਾ ਘਿਰਾਓ ਕਰ ਲਿਆ। ਇਸ ਦੌਰਾਨ DSP ਅਤੇ ਕਿਸਾਨ ਨੇਤਾਵਾਂ ਵਿਚਕਾਰ ਤਿੱਖੀ ਬਹਿਸ ਵੀ ਹੋਈ। ਤੁਸੀਂ ਵੀ ਦੇਖੋ DSP ਅਤੇ ਕਿਸਾਨ ਨੇਤਾਵਾਂ ਵਿਚਕਾਰ ਹੋਈ ਇਸ ਬਹਿਸਬਾਜ਼ੀ ਦੀਆਂ ਤਸਵੀਰਾਂ।
ਦੇਖਣਾ ਜਾ ਖੜਾ ਦੇਖ ਲਾ, ਗੋਲੀ ਬੰਦਾ ਬੁਲਾ ਦੇ, ਉਹ ਭਰਾਵਾ ਨਹੀਂ ਜਾਣਾ
ਨਹੀਂ ਤੂੰ
ਮੇਰੇ ਨਾਲ ਰੰਜਿਸ਼ ਕੱਢਣੀ ਹੈ, ਤੁਹਾਨੂੰ ਪਿਆਰ ਨਾਲ ਸਮਝਾਈਏ ਗੱਲ।
ਉਹਦਾ ਰੋਹ ਮਾਰਦਾ ਯਾਰ ਉਹਦਾ ਗੋਲੀ ਮਾਰਦਾ।
ਤੈਨੂੰ ਮੈਂ ਤੁਹਾਨੂੰ ਗਲਤ ਗੱਲ ਕਹੀ ਆ?
ਤੂੰ ਕਿਹਾ ਨਾ ਤੁਹਾਨੂੰ ਜ਼ਿਆਦੇ ਹਵਾ ਚੜੀ ਹੋਈ। ਹਾਂ ਕਿਹਾ ਮੈਨੂੰ
ਕਿਸਾਨਾਂ ਦਾ ਕਹਿਣਾ ਹੈ ਕਿ ਪਰਾਲੀ ਸਾੜਨਾ ਉਹਨਾਂ ਦੀ ਮਜਬੂਰੀ ਹੈ, ਕਿਉਂਕਿ ਸਰਕਾਰ ਵੱਲੋਂ ਲੋੜੀਂਦੀ ਮਸ਼ੀਨਰੀ ਉਪਲਬਧ ਨਹੀਂ ਕਰਵਾਈ ਜਾ ਰਹੀ। ਕਿਸਾਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਕਿਸੇ ਵੀ ਕਿਸਾਨ ਖਿਲਾਫ ਕਾਰਵਾਈ ਕੀਤੀ ਗਈ ਤਾਂ ਉਹ ਟਰਾਲੀਆਂ ਭਰ ਕੇ DSP ਅਤੇ ਡੀਸੀ ਦਫ਼ਤਰਾਂ ਦੇ ਸਾਹਮਣੇ ਅੱਗ ਲਗਾ ਕੇ ਰੋਸ ਪ੍ਰਦਰਸ਼ਨ ਕਰਨਗੇ।
ਦਰਸ਼ਨ ਸਿੰਘ ਚੀਮਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਅਸੀਂ ਲੰਮੇ ਸਮੇਂ ਤੋਂ ਲੈ ਕੇ 2019 ਤੋਂ ਲੈ ਕੇ ਸਰਕਾਰ ਨੂੰ ਕਹਿ ਰਹੇ ਹਾਂ, ਕੋਰਟਾਂ ਵੀ ਕਹਿੰਦੀਆਂ ਨੇ ਸਰਕਾਰ ਨੂੰ ਵੀ ਕਿਸਾਨਾਂ ਨੂੰ ਕੋਈ ਬਦਲ ਦਿਓ, ਸੁਸਾਇਟੀਆਂ ਦੇ ਵਿੱਚ ਕੋਈ ਹੱਲ ਕਰੋ ਉਹਨਾਂ ਦੀ ਪਰਾਲੀ ਦਾ, ਜਾਂ ਉਹਨਾਂ ਨੂੰ 200 ਰੁਪਇਆ ਬੋਨਸ ਦਿਓ ਵੀ ਕਿਸਾਨ ਉਹ ਪਰਾਲੀ ਦਾ ਹੱਲ ਕਰ ਸਕਣ। ਪਰ ਅਕਾਲੀ ਰਹਿ ਗਏ, ਕਾਂਗਰਸੀ ਰਹਿ ਗਏ, ਹਾਂ ਆਮ ਆਦਮੀ ਪਾਰਟੀ ਆਈ ਆ, ਪਰ ਜਿਹੜਾ ਆਉਂਦਾ ਗਾ ਆਪਦੇ ਡੰਡੇ ਦੇ ਜ਼ੋਰ ਤੇ ਜਦੋਂ ਕਿਸਾਨ ਕੋਈ ਰਹਿੰਦ ਖੂੰਹਦ ਜਿਹਦੇ ਕੋਲ ਨਹੀਂ ਗੁੰਜਾਇਸ਼ ਕੋਈ ਫੂਕਦਾ ਗਾ, ਧੱਕੇ ਨਾਲ ਪੁਲਿਸ ਪਰਚੇ ਦਿੰਦੀ ਆ, ਧੱਕੇ ਨਾਲ ਖੇਤੀਬਾੜੀ ਵਾਲੇ ਐਂ ਕਹਿੰਦੇ ਵੀ ਇਹਨੂੰ ਅੱਗ ਨਾ ਲਾਓ, ਜੇ ਕੋਈ ਅਸੀਂ ਬੇਲਰ ਸਾਦੇ ਆ ਤਾਂ ਉਹ 2-2 3-3 ਹਜ਼ਾਰ ਰੁਪਈਆ ਮੰਗਦਾ ਵਾ। ਸਾਡੀ ਮਜਬੂਰੀ ਆ ਜਿਹੜੇ ਕੋਈ ਰਹਿੰਦ ਖੂੰਹਦ ਨੂੰ ਅੱਗ ਲਾਉਂਦੇ ਆ, ਨਹੀਂ ਇਹਦਾ ਸਰਕਾਰ ਕੋਈ ਹੱਲ ਕਰ ਲੇ। ਨਹੀਂ ਭਰਾਵੋ, ਆਉਂਦੇ ਦਿਨਾਂ ਦੇ ਵਿੱਚ ਸਾਰੀਆਂ ਜਥੇਬੰਦੀਆਂ ਜੇ ਇਹ ਐਂ ਕਰਿਆ ਕਰਨਗੇ ਤਾਂ ਆਉਂਦੇ ਦਿਨਾਂ ਦੇ ਵਿੱਚ ਉਹਨਾਂ ਦੇ ਆਪਣੇ ਡਿਪਟੀ ਹੋਵੇ ਚਾਹੇ ਡੀਸੀ ਹੋਵੇ, ਉਹ ਦਫ਼ਤਰ ਵਿੱਚ ਪਰਾਲੀ ਲਾਹਾਂਗੇ ਜਾ ਕੇ।
ਇਹਦਾ ਹੁਣ ਮਸਲਾ ਕੀ ਹੋਇਆ?
ਇਹ ਜਗਜੀਤਪੁਰੇ ਦਾ ਮਸਲਾ ਵਾ। ਜਗਜੀਤਪੁਰੇ ਦੇ ਵਿੱਚ ਕਿਸੇ ਕਿਸਾਨ ਨੇ ਕੋਈ ਮਾੜੀ ਮੋਟੀ ਰਹਿੰਦ ਖੂੰਹਦ ਨੂੰ ਅੱਗ ਲਾਈ ਸੀ, ਬੇਲਣਾ ਉਹਨੂੰ 50,000 ਰੁਪਈਆ ਵੀ ਦੇਈ ਬੈਠਾ ਸੀ, 15 ਕਿੱਲਿਆਂ ਦਾ ਮਾਲ ਉਹ ਬੇਲਣਾ ਚੱਕ ਕੇ ਲੈ ਗਿਆ। ਦੂਈ ਉਹਦੀ ਜਿਹੜੀ ਵੱਢੀ ਪਈ ਸੀ ਪਰਾਲੀ ਚੱਕਣ ਨਹੀਂ ਸੀ ਆਇਆ, ਮਜਬੂਰੀ ਵਾਰ ਸੋਹਣੇ ਮਾਤਾ ਅੱਗ ਲਾਈ ਸੀ ਬੰਦੇ ਨੇ। ਪਰ ਜਦੋਂ ਨੂਰੀ ਦਾ ਰਾਤ ਹੀ ਪੁਲਿਸ ਆ ਗਈ, ਖੇਤੀਬਾੜੀ ਵਾਲੇ ਆ ਗਏ, ਬਹੁਤ ਅਫਸਰ ਆ ਗਏ, ਕਹਿੰਦੇ ਵੀ ਤੂੰ ਅੱਗ ਕੀ ਲਾਓ। ਅਸੀਂ ਤਾਂ ਅੱਜ ਵੀ ਇਹਨਾਂ ਨੂੰ ਕਹਿੰਦੇ ਆ ਵੀ ਜਿਹੜੀ ਆਹ ਪਰਾਲੀ ਪਈ ਆ ਦੱਸ ਦਿਓ ਕਿੱਥੇ ਲਾਉਣੀ ਆ, ਕੋਈ ਗੱਠਾਂ ਬਣਾ ਕੇ ਲੈ ਜਾਓ, ਪਰ ਨਹੀਂ, ਪਰ ਡੰਡੇ ਦੇ ਜ਼ੋਰ ਦੇ ਉੱਤੇ ਇਹ ਭਰਾਵੋ ਸਾਨੂੰ ਦਬਾਉਣਾ ਚਾਹੁੰਦੇ ਆ।
ਕੀ ਕੀ ਕੁਛ ਇੱਥੇ ਲੈ ਕੇ ਆਏ ਨੇ?
ਅਸੀਂ
ਫਾਇਰ ਬ੍ਰਿਗੇਡ ਖੜੀ ਆ,
ਇੱਥੇ ਪੁਲਿਸ ਖੜੀ ਆ, SHO ਖੜੇ ਆ, ਡਿਪਟੀ ਸਾਹਿਬ ਖੜੇ ਆ, ਆਹ ਫਾਇਰ ਬ੍ਰਿਗੇਡ ਖੜੀ ਆ। ਪਿਛਲੇ ਦਿਨਾਂ ਦੇ ਵਿੱਚ ਹੜ੍ਹ ਆਏ, ਉਦੋਂ ਤੱਕ ਇਹਨਾਂ ਦਾ ਆਇਆ ਨਹੀਂ। ਹੁਣ ਇਹਨਾਂ ਦਾ ਜਿਹੜਾ ਸੈਟਲਾਈਟ ਕਹਿੰਦੇ ਆ ਵੀ ਉਹ ਕੰਮ ਕਰਦੀ ਆ 4 ਵਜੇ ਤੱਕ, ਜਦੋਂ ਹੜ੍ਹ ਆ ਗਏ ਉਦੋਂ ਨਹੀਂ ਸੈਟਲਾਈਟ ਨੇ ਕੰਮ ਕਰਿਆ, ਜਦੋਂ ਸਾਡੀਆਂ ਫਸਲਾਂ ਮੱਚਦੀਆਂ ਉਦੋਂ ਨਹੀਂ ਸੈਟਲਾਈਟ ਕੰਮ ਕਰਦੀ, ਉਦੋਂ ਨਹੀਂ ਆ ਅਫਸਰ ਆਉਂਦੇ। ਪਰ ਭਰਾਵੋ ਧੱਕੇ ਨਾਲ ਸਾਨੂੰ ਇਹ ਡੰਡੇ ਦੇ ਜ਼ੋਰ ਦੇ ਉੱਤੇ ਦਬਾਉਣਾ ਚਾਹੁੰਦੇ ਆ। ਐ ਨਹੀਂ ਕਿਸਾਨ ਦਬਦੇ, ਇਹ ਕੋਈ ਨਾ ਹੱਲ ਆ ਤਾਂ ਸਾਡੀ ਮਜਬੂਰੀ ਆ। ਜਦੋਂ ਅਸੀਂ ਅੱਗ ਲਾਉਂਦੇ ਆ ਸਾਡੀਆਂ ਅੱਖਾਂ 'ਚ ਪਹਿਲਾਂ ਧੂੰਆਂ ਪੈਂਦਾ, ਸਾਡੇ ਅੰਦਰ ਧੂੰਆਂ ਜਾਂਦਾ, ਪਰ ਅਸੀਂ ਕਰੀਏ ਵੀ ਕੀ? ਇਹੀ 4 ਦਿਨਾਂ ਦੇ ਵਿੱਚ ਇਹੀ ਫਸਲ ਬੀਜਣੀ ਆ, ਇਹੀ ਸਾਡੇ ਖਾਣ ਵਾਲੀ ਆ, ਇਹੀ ਆੜ੍ਹਤੀਏ ਦੇ ਪੈਸੇ ਮੋੜਦੀ ਆ, ਇਹੀ ਚਾਹ ਗੁੜ ਮੋੜਦੀ ਆ, ਇਹੀ ਆ ਸਾਡੇ ਕੋਲ। ਤਾਂ ਸਾਡੀ ਇਹ ਕਾਰਵਾਈ ਕਰਨ ਨੂੰ ਕਹਿੰਦੇ ਇੱਕ ਲੰਮੇ ਸਮੇਂ ਤੋਂ ਲੈ ਕੇ ਸਾਡਾ ਘਿਰਾਓ ਕਰਿਆ ਵਾ, ਜਿੰਨਾ ਚਿਰ ਇਹ ਸਾਨੂੰ ਵਿਸ਼ਵਾਸ ਨਹੀਂ ਦਿਵਾਉਂਦੇ ਵੀ ਕੋਈ ਕਾਰਵਾਈ ਨਹੀਂ ਕਰਦੇ, ਓਨਾ ਚਿਰ ਘਿਰਾਓ ਜਾਰੀ ਰਹੂਗਾ।
ਮੈਂ ਦਰਸ਼ਨ ਸਿੰਘ ਬੂਕੇ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ। ਪਿੰਡ ਜਗਜੀਤਪੁਰੇ ਦੇ ਵਿੱਚ ਕਿਸਾਨਾਂ ਨੇ ਅੱਗ ਲਾਈ ਸੀ 4 ਵਜੇ। ਇੱਥੋਂ ਦੇ ਪ੍ਰਸ਼ਾਸਨ, ਇੱਥੋਂ ਦੇ ਖੇਤੀਬਾੜੀ ਮਹਿਕਮਾ, ਬੀਡੀਓ, SHO, deputy ਆ ਕੇ ਕਿਸਾਨ ਨੂੰ ਦਬਕਾਉਣ ਲੱਗੇ। ਜਦੋਂ ਦਬਕਾਉਣ ਲੱਗੇ, ਉਹਨੇ ਫੋਨ ਕਰਤੇ, ਬੰਦੇ ਇਕੱਠੇ ਕੀਤੇ ਤਾਂ ਫਾਇਰ ਬ੍ਰਿਗੇਡ ਮੰਗਾ ਲਈ, ਹੋਰ ਅਮਲਾ ਫੈਲਾ ਆ ਗਿਆ ਇਹਨਾਂ ਦਾ, ਤੇ ਉਧਰੋਂ ਕਿਸਾਨ ਇਕੱਠੇ ਹੋ ਕੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਅਤੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਨੇ ਆ ਕੇ ਇਹਨਾਂ ਦਾ ਘਿਰਾਓ ਕੀਤਾ। ਇਹਨਾਂ ਨੂੰ ਘੇਰ ਕੇ ਰੱਖਾਂਗੇ ਜਿੰਨਾ ਚਿਰ ਇਹ ਵਿਸ਼ਵਾਸ ਨਹੀਂ ਦਿਵਾਉਂਦੇ ਸੀ। ਜਿਹੜਾ ਡਿਪਟੀ ਪੁੱਠਾ ਬੋਲਿਆ ਬਾਰੇ ਨੂੰ, ਉਹਦਾ ਉਹਨੂੰ ਖਮਾਜਾ ਭੁਗਤਣਾ ਪੈਣਾ ਹੈ। ਹੋ ਸਕਦਾ ਸੀ ਕੱਲ ਨੂੰ ਜਾਂ ਪਰਸੋਂ ਪਲਾਨਿੰਗ ਬਣਾ ਕੇ ਟਰਾਲੀਆਂ ਭਰ ਕੇ ਪਰਾਲੀ ਦੇ ਉਹਦੇ ਬਾਹਰ ਚਲਾਈਏ ਜਾਂ ਅੱਗ ਲਾਵਾਂਗੇ। ਤੇ ਆਉਣ ਵਾਲੀ 4 ਤਰੀਕ ਨੂੰ ਸਾਡਾ ਮੰਗ ਪੱਤਰ ਦਾ ਸਮਾਂ ਹੈ, ਕੱਲ੍ਹ ਦਾ ਦਿਨ ਹੀ ਆ। ਹੋ ਸਕਦਾ ਸੀ ਉੱਧਰ ਲੈ ਕੇ ਜਾਈਏ, ਕੱਲ ਨੂੰ ਬਗੈਰਬਾਜ਼ੀ ਬਣਾਵਾਂਗੇ ਡੀਸੀ ਦੇ, ਉਹ ਕਿਸਾਨ ਦੱਸੂਗਾ।
ਉਹ ਕਹਿੰਦਾ ਤੂੰ ਵੱਡਾ ਲੀਡਰ ਬਣਨਾ, ਤੂੰ ਝੰਡੇ ਚੱਕ ਕੇ ਆ ਜਨੂੰ ਆਇਆ ਹੁਣ। ਇਹ ਜਥੇਬੰਦੀਆਂ ਦਾ ਅੱਗੇ ਵੀ ਇਹਦੇ ਨਾਲ ਮੈਂ ਅੱਜ ਤੱਕ ਜਿੱਦਾਂ ਦਾ ਇਹ ਡਿਪਟੀ ਆ ਤੱਕ ਨਹੀਂ ਗਿਆ ਤੇ ਨਾ ਹੀ ਜਾਣਾ, ਨਾ ਇਹਨੂੰ ਕਹਿਣਾ, ਤੇ ਇਹਦੇ ਨਾਲ ਆਈਂ ਦੇਖਾਂਗੇ ਜਿਵੇਂ ਅੱਗੇ ਵੀ ਪੁਲਿਸ ਤੇ ਭਜਾਇਆ ਸੀ, ਇਹ ਜਿੱਦੇ ਉੱਥੇ ਆਇਆ। ਤੇ ਕਿਸਾਨ ਤੇ ਕਾਰਵਾਈ ਕਰਦੇ ਆ ਤਾਂ ਥਾਣੇ ਦਾ ਘਿਰਾਓ ਕਰਾਂਗੇ, ਡਿਪਟੀ ਕਰਦਾ ਡਿਪਟੀ ਦਾ, ਉਹਦੇ ਬਾਹਰ ਟਰਾਲੀਆਂ ਭਰ ਕੇ ਜਾਵਾਂਗੇ, ਉੱਥੇ ਜਾ ਕੇ ਫੂਕਾਂਗੇ। ਕਹਿੰਦੇ 4 ਵਜੇ ਲਾਈ ਆ।
ਓਵਰਆਲ ਹਾਲ ਕੀ ਨੇ?
ਹਾਲਾਤ ਇਹ ਆ ਵੀ ਅਸੀਂ ਜੁਮੇ ਨੂੰ ਸ਼ੁੱਕਰਵਾਰ ਨੂੰ ਇੱਥੋਂ ਦੇ ਚੀਫ ਨੂੰ ਮਿਲੇ ਸੀ ਵੀ ਸਾਡੇ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਕਮੇਟੀ ਸੂਬੇ ਵਾਲੇ ਵੀ ਸਾਨੂੰ ਬੇਲਰ ਦੇ, ਜ਼ਿਲ੍ਹੇ 'ਚ ਬੇਲਰ ਨਹੀਂ, ਉਹਨੇ ਦੋ ਤਿੰਨ ਕਗਣਾ ਤੇ ਜਿਹੜੇ ਦੋ ਤਿੰਨ ਨਾਲ ਕੋਈ ਹੱਲ ਨਹੀਂ ਹੋਣਾ, ਫਲਾਨੇ ਥਾਂ ਤੇ ਧੌਂਕੇ ਥਾਂ। ਉਹਨੇ ਸਾਡੇ ਫੋਨ ਨੰਬਰ ਲੈ ਲਏ, ਕਹਿੰਦੇ ਤੁਹਾਨੂੰ ਅਜੇ ਤੱਕ ਉਹਨੇ ਫੋਨ ਤੇ ਗੱਲ ਨਹੀਂ ਕੀਤੀ ਚੀਫ ਨੇ। ਚੀਫ ਨੂੰ ਇੱਥੇ ਲਿਆਉਣ, ਜੇ ਅਸੀਂ ਨਹੀਂ ਦੱਸ ਕੇ ਵੀ ਅਸੀਂ 4 ਦਿਨਾਂ ਨੂੰ ਅੱਗ ਲਾਵਾਂਗੇ, ਜੇ ਨਾ ਆਉਂਗੇ ਤਾਂ ਅਸੀਂ ਲਾਈ ਅੱਜ। ਆਹ ਮਜਬੂਰੀ ਆ, ਜੀ ਕਿਸੇ ਦਾ ਨਹੀਂ ਕਰਦਾ ਅੱਗ ਲਾਉਣ ਨੂੰ, ਮਜਬੂਰੀ ਆ। ਜਿਹਦੇ ਕੋਲ ਸੰਦ ਹੈ ਨਹੀਂ ਉਹਨੇ ਲਾਉਣੀ ਆ। ਜੇ ਜਿਹੜਾ ਬੀਜੀ ਜਾਂਦਾ ਹੈ, ਮਜਬੂਰੀ ਉਹਦੀ ਵੀ, ਉਹਨੇ ਬੀਜ ਲਈ, ਪਰ ਆਉਣ ਵਾਲੇ ਦਿਨ ਉਹ ਸੁੰਡ ਨੇ ਖਾਣੀਆਂ, ਉਹ ਕਿਸੇ ਖੇਤੀਬਾੜੀ ਵਾਲੇ ਨੇ ਖਾਣਾ, ਕਿਸੇ ਡੀਸੀ ਨੇ ਖਾਣਾ, ਉਹਨੂੰ ਸੁੰਡ ਖਾਊਗਾ। ਕਿਸਾਨਾਂ ਦਾ ਵੱਡਾ ਨੁਕਸਾਨ ਹੋਣਾ ਜਦੋਂ ਕਣਕ ਸੁੰਡ ਨੇ ਖਾ ਲਈ। ਅਸੀਂ ਡੀਸੀ ਨੂੰ ਵੀ ਦੱਸਿਆ ਵੀ ਜਿਹੜੀ ਖੇਤੀਬਾੜੀ ਮਹਿਕਮਾ ਤੇਰਾ ਨਿਕੰਮਾ ਹੈ, ਵੀ ਇਹ ਕਿਸੇ ਕਿਸਾਨ ਦੇ ਖੇਤ ਗਿਆ ਜਦੋਂ ਸੁੰਡ ਪਿਆ? ਨਹੀਂ ਗਏ, ਨਾ ਕਿਸੇ ਨੂੰ ਦਵਾਈ ਦਿੱਤੀ ਆ, ਉਹ ਕਹਿੰਦੇ ਨਹੀਂ ਗਏ। ਫਿਰ ਮੈਂ ਉੱਥੇ ਇਹ ਵੀ ਕਿਹਾ ਵੀ ਸਾਰਿਆਂ ਨੂੰ ਕਿਸਾਨਾਂ ਦਾ ਦੁਸ਼ਮਣ ਆ ਜਿਹੜਾ ਖੇਤੀਬਾੜੀ ਮਹਿਕਮਾ, ਇਹ ਕਿਸਾਨਾਂ ਦਾ ਅਸੀਂ ਇਹਨੂੰ ਦੁਸ਼ਮਣ ਮੰਨਦੇ ਆ। ਇਹ ਹੁਣ ਵੀ ਨਵੀਆਂ ਨੀਤੀਆਂ ਇਹੀ ਲਿਆਉਂਦਾ, ਆਉਣ ਵਾਲੇ ਦਿਨ ਹੋ ਸਕਦਾ ਚੀਫ ਦਾ ਕਹੋ ਕਰੀਏ, ਹੋ ਸਕਦਾ ਡੀਸੀ ਦਾ ਕਰੀਏ ਜਾਂ ਥਾਣੇ ਦਾ ਕਰੀਏ।
ਪਰਾਲੀ ਸਾੜਨ ਨੂੰ ਰੋਕਣ ਲਈ ਸਰਕਾਰ ਵੱਲੋਂ ਲਗਾਤਾਰ ਅਪੀਲਾਂ ਤਾਂ ਕੀਤੀਆਂ ਜਾ ਰਹੀਆਂ ਨੇ, ਪਰ ਕਿਸਾਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਉਹਨਾਂ ਨੂੰ ਵਿਕਲਪਿਕ ਮਸ਼ੀਨਰੀ ਨਹੀਂ ਮਿਲਦੀ, ਉਹ ਮਜਬੂਰੀ ਵਿੱਚ ਪਰਾਲੀ ਸਾੜਨ ਲਈ ਮਜਬੂਰ ਨੇ। ਬਰਨਾਲਾ ਤੋਂ ਵਨੀਤ ਸ਼ਰਮਾ ਦੀ ਰਿਪੋਰਟ।